ਹਾਂਜੀ, ਕੀ ਹਾਲ ਹੈ ਦੋਸਤੋ? ਫੇਰ ਤੜਾਈ ਚੱਲ ਪਈ ਅੱਜ ਨਿੰਬੂ ਦੀ। ਭੈਣ ਨੇ ਤੀਜੀ ਵਾਰੀ ਤੋੜਤੇ ਨਿੰਬੂ ਤੋੜ ਮਹੀਨੇ ਦੇ ਵਿੱਚ ਵਿੱਚ ਹੀ ਫੇਰ ਚੱਕ ਲੈਂਦਾ ਉਹਨੇ। ਬਹੁਤ ਫਰੂਟ ਆਇਆ ਵੀਰੇ। ਇਹ ਆਪਾਂ ਲਿਆਂਦੇ ਸੀਗੇ ਬੂਟੇ ਕਿਸਾਨ ਮੇਲੇ ਤੋਂ, ਮਲੇਰਕੋਟਲੇ ਵਾਲੇ ਖਾਨਾ ਤੋਂ। ਬਹੁਤ ਸੋਹਣੀ ਕੁਆਲਿਟੀ ਆ ਯਾਰ ਬੂਟਿਆਂ ਦੀ। ਫਲ ਬਹੁਤ ਆਉਂਦਾ। ਬੰਦਾ ਨਾ ਐਂ ਤੋੜਦਾ ਹੰਭ ਜਾਂਦਾ। ਗੱਲ ਕਰੇ ਨਿੰਬੂ ਚੱਕਣੋਂ ਨਹੀਂ ਹੰਭਦੇ। ਗੁੱਛਿਆਂ ਵਾਲਾ ਕੰਮ ਹੀ ਹੋਇਆ ਪਿਆ, ਜਿਵੇਂ ਗੁੱਛਿਆਂ 'ਚ ਲੱਗਦੇ ਆ ਅੰਗੂਰ ਅੰਗਾਰ ਜਾਂ ਲੜੀਆਂ ਹੀ ਬਣੀਆਂ ਨਾ ਵੀ। ਜਿਹੜੇ ਵੀ ਭਰਾ ਨੇ ਮੰਨ ਲਓ ਬੂਟੇ ਲਾਏ ਨਾ, ਵਧੀਆ ਕੁਆਲਿਟੀ ਦੇ ਲਿਆ ਕੇ ਵਧੀਆ ਨਰਸਰੀ 'ਚੋਂ ਫੇਰ ਲਾਵੇ। ਸਾਂਭ ਸੰਭਾਲ ਤਾਂ ਉਹਨੇ ਹੀ ਕਰਨੀ ਹੈ ਬੂਟੇ ਦੀ ਯਾਰ। ਮੰਨ ਲਾ ਫਰੂਟ ਵਧੀਆ ਆਉਂਦਾ ਯਾਰ ਚੰਗੇ ਬੂਟੇ ਦੇ, ਖੇਚਲਾ ਦਾ ਮੁੱਲ ਤਾਂ ਮੁੜਦਾ। ਇੱਧਰ ਆਪਣੇ ਕਿੰਨੂ, ਕਿੰਨੂ ਦੇ ਮਗਰ ਐਪਲ, ਐਪਲ ਬੇਰੀ, ਫਿਰ ਮਾਲਟਾ, ਇਹ ਗੱਭੂ ਕੁਛ ਆ ਗਿਆ। ਅੱਗੇ ਆੜੂ, ਆਲੂ ਬੁਖਾਰਾ, ਅਮਰੂਦ, ਅਮਰੂਦ, ਫਿਰ ਮਾਲਟਾ, ਫਿਰ ਬਦਾਮ ਅੱਗੇ।